ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹਨੂੰ ਜਾਨਵਰਾਂ ਨਾਲ ਬਹੁਤ ਪਿਆਰ ਸੀ ਤੇ ਜਾਨਵਰ ਪਾਲਣ ਦਾ ਬਹੁਤ ਸ਼ੌਂਕ ਸੀ। ਉਸਨੇ ਮੱਝਾਂ ਤੇ ਗਾਵਾਂ ਰੱਖੀਆਂ ਹੋਈਆਂ ਸਨ। ਉਹ ਕੀ ਕਰਦਾ ਸੀ, ਮੱਝਾਂ ਤੇ ਗਾਵਾਂ ਦੇ ਦੁੱਧ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ। ਇੱਕ ਦਿਨ ਉਸਨੇ ਇੱਕ ਖਰਗੋਸ਼ ਤੇ ਇੱਕ ਬਾਂਦਰ ਨੂੰ ਵੀ ਲਿਆ ਅਤੇ ਪਾਲ ਲਿਆ। ਥੋੜ੍ਹੇ ਸਮੇਂ ਬਾਅਦ ਉਸਨੇ ਉਹਨਾਂ ਦੋਨਾਂ ਦੇ ਨਾਲ ਇੱਕ ਖੇਡ ਖੇਡਿਆ। ਉਸਨੇ ਕੀ ਕੀਤਾ, ਆਪਣੇ ਖੇਤਾਂ ਦੇ ਵਿੱਚ ਲੈ ਗਿਆ। ਖੇਤ ਵਿੱਚ ਜਾ ਕੇ ਛੋਟੇ-ਛੋਟੇ ਖੱਡੇ ਉਸਨੇ ਪੱਟ ਦਿੱਤੇ ਅਤੇ ਇੱਕ ਖੱਡੇ ਦੇ ਵਿੱਚ ਉਸਨੇ ਗਾਜਰ ਲੁਕੋ ਦਿੱਤੀ। ਗਾਜਰ ਦੱਬ ਕੇ ਉਸਨੇ ਖਰਗੋਸ਼ ਨੂੰ ਅਤੇ ਬਾਂਦਰ ਨੂੰ ਕਿਹਾ ਵੀ ਜੋ ਵੀ ਇਸ ਨੂੰ ਲੱਭੇਗਾ, ਮੈਂ ਸਮਝਾਂਗਾ ਉਹ ਸਿਆਣਾ ਹੈ, ਸੂਝਵਾਨ ਹੈ, ਉਹ ਮੇਰੀ ਗੱਲ ਦਾ ਅਮਲ ਕਰਦਾ ਹੈ ਤੇ ਮੈਂ ਉਸ ਨੂੰ ਹਮੇਸ਼ਾ ਖੁਸ਼ ਰੱਖਾਂਗਾ। ਇਹ ਸੁਣ ਕੇ ਦੋਨਾਂ ਨੇ ਉਸ ਗਾਜਰ ਨੂੰ ਜਦੋਂ ਲੱਭਣ ਦਾ ਫੈਸਲਾ ਕੀਤਾ, ਜੋ ਖਰਗੋਸ਼ ਸੀਗਾ ਉਹ ਬਹੁਤ ਚੁਸਤ ਚਲਾਕ ਸੀ ਤੇ ਕੌਨਫੀਡੈਂਸ ਉਹਦੇ ਵਿੱਚ ਬਹੁਤ ਸੀ ਵੀ ਮੈਂ ਇਸ ਨੂੰ ਲੱਭ ਲਵਾਂਗਾ ਜੇ ਮੈਂ ਕੋਸ਼ਿਸ਼ ਕਰਾਂਗਾ। ਬਾਂਦਰ ਥੋੜ੍ਹਾ ਆਲਸੀ ਸੀ, ਨੈਗੇਟਿਵ ਸੋਚਦਾ ਸੀਗਾ। ਉਹ ਕਹਿੰਦਾ ਵੀ ਇੰਨੇ ਖੱਡੇ ਮਾਲਕ ਨੇ ਪੱਟ ਦਿੱਤੇ ਹਨ, ਹੁਣ ਕੀ ਪਤਾ ਕਿਸ ਖੱਡੇ ਦੇ ਵਿੱਚ ਗਾਜਰ ਹੋਏਗੀ। ਇਸ ਕਰਕੇ ਉਹਨੇ ਕੀ ਕੀਤਾ, ਇੱਕ ਖੱਡੇ ਦੇ ਉੱਪਰ ਜਾ ਕੇ ਆਰਾਮ ਦੇ ਨਾਲ ਸੋ ਗਿਆ ਅਤੇ ਖਰਗੋਸ਼ ਨੇ ਵਾਰੀ-ਵਾਰੀ ਹਰ ਇੱਕ ਖੱਡੇ ਨੂੰ ਜਦੋਂ ਖੋਲ੍ਹਿਆ ਤਾਂ ਲਾਸਟ ਵਿੱਚ ਜਾ ਕੇ ਉਹ ਉਸ ਖੱਡੇ ਉੱਪਰ ਆ ਗਿਆ ਜਿਸ ਉੱਪਰ ਬਾਂਦਰ ਸੁੱਤਾ ਪਿਆ ਸੀ। ਤਾਂ ਉਸਨੇ ਬਾਂਦਰ ਨੂੰ ਕਿਹਾ ਕਿ ਥੋੜ੍ਹਾ ਸਾਈਡ 'ਤੇ ਹੋ ਜਾਓ, ਮੈਂ ਇਸ ਖੱਡੇ ਦੇ ਵਿੱਚ ਗਾਜਰ ਦੇਖਣੀ ਹੈ। ਜਦੋਂ ਉਸਨੇ ਉਹ ਖੱਡੇ ਨੂੰ ਖੋਲ੍ਹ ਕੇ ਦੇਖਿਆ ਤਾਂ ਗਾਜਰ ਉਸ ਦੇ ਵਿੱਚ ਸੀ ਅਤੇ ਉਹ ਗਾਜਰ ਆਪਣੇ ਮਾਲਕ ਦੇ ਕੋਲ ਲੈ ਗਿਆ। ਇਹ ਦੇਖ ਕੇ ਮਾਲਕ ਬਹੁਤ ਖੁਸ਼ ਹੋਇਆ ਅਤੇ ਉਸ ਤੋਂ ਬਾਅਦ ਜਿਹੜਾ ਬਾਂਦਰ ਉਹ ਖੱਡੇ ਉੱਪਰ ਪਿਆ ਸੀ, ਉਹ ਸੋਚ ਰਿਹਾ ਸੀ ਵੀ ਸ਼ਾਇਦ ਜੇ ਮੈਨੂੰ ਪਹਿਲਾਂ ਪਤਾ ਹੀ ਹੁੰਦਾ ਵੀ ਇਸ ਵਿੱਚ ਹੀ, ਇਹ ਖੱਡੇ ਦੇ ਵਿੱਚ ਹੀ ਗਾਜਰ ਹੈ, ਤਾਂ ਮੈਂ ਪਹਿਲਾਂ ਹੀ ਖੱਡਾ ਖੋਲ੍ਹ ਕੇ ਉਸ ਨੂੰ ਕੱਢ ਲੈਂਦਾ। ਇਹ ਦੇਖ ਕੇ ਬਾਂਦਰ ਬਹੁਤ ਹੈਰਾਨ ਹੋਇਆ ਵੀ ਜਿਸ ਦੇ ਉੱਤੇ ਮੈਂ ਸੁੱਤਾ ਪਿਆ ਸੀਗਾ, ਗਾਜਰ ਉਹੀ ਖੱਡੇ ਵਿੱਚ ਸੀ, ਕਿਉਂ ਨਾ ਮੈਂ ਇੱਕ ਵਾਰੀ ਉਹ ਖੱਡੇ ਨੂੰ ਖੋਲ੍ਹ ਕੇ ਦੇਖ ਲੈਂਦਾ, ਗਾਜਰ ਮੇਰੀ ਹੋ ਜਾਂਦੀ ਤੇ ਮੇਰਾ ਮਾਲਕ ਮੇਰੇ ਤੋਂ ਬਹੁਤ ਖੁਸ਼ ਹੋ ਜਾਂਦਾ।
ਹੁਣ ਉਹ ਆਪਣੇ ਸੁਸਤਪਨ ਤੇ ਆਪਣੀ ਸੁਸਤੀ ਨੂੰ ਸੋਚ ਕੇ, ਆਪਣੀ ਅਕਲ ਨੂੰ ਸੋਚ ਕੇ ਹੱਥ ਮਾਰ ਰਿਹਾ ਸੀ। ਹੁਣ ਬੰਦਰ ਆਪਣੇ ਆਪ ਬਾਰੇ ਸੋਚ ਕੇ ਵੀ ਮੈਂ ਕਿੰਨਾ ਸੁਸਤ ਹਾਂ, ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਹੋ ਰਿਹਾ ਸੀ ਅਤੇ ਬਹੁਤ ਜ਼ਿਆਦਾ ਪਛਤਾ ਰਿਹਾ ਸੀਗਾ। ਸੋ ਇਸ ਕਹਾਣੀ ਤੋਂ ਸਾਨੂੰ ਤਿੰਨ ਗੱਲਾਂ ਸਿੱਖਣ ਨੂੰ ਮਿਲਦੀਆਂ ਹਨ। ਪਹਿਲੀ ਗੱਲ ਕਿ ਜੋ ਵੀ ਅਸੀਂ ਕੰਮ ਕਰਦੇ ਹਾਂ, ਜਿਹੜਾ ਵੀ ਸਾਡਾ ਕੰਮ ਹੈ, ਸਾਡਾ ਕਿੱਤਾ ਹੈ, ਸਾਨੂੰ ਉਸ ਦੇ ਵਿੱਚ ਉਸ ਬਾਰੇ ਕਦੇ ਵੀ ਨੈਗੇਟਿਵ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਕੰਮ ਦੇ ਵਿੱਚ ਕਾਮਯਾਬ ਹੋਵਾਂਗੇ ਜਾਂ ਨਹੀਂ। ਸੋ ਸਾਨੂੰ ਹਰ ਰੋਜ਼ ਮਿਹਨਤ ਕਰਨੀ ਚਾਹੀਦੀ ਹੈ ਅਤੇ ਉਸ ਕੰਮ ਨੂੰ ਕੰਟੀਨਿਊਸ ਕਰਨਾ ਚਾਹੀਦਾ ਹੈ, ਚਾਹੇ ਉਹ ਸੇਵਾ ਹੈ, ਚਾਹੇ ਸਿਮਰਨ ਹੈ, ਚਾਹੇ ਆਪਣੀ ਕਿਰਤ ਹੈ, ਰੁਜ਼ਗਾਰ ਹੈ, ਬਿਜ਼ਨਸ ਹੈ। ਦੂਸਰੀ ਗੱਲ ਇਹ ਕਿ ਸਾਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਜੇ ਉਹ ਬੰਦਰ ਜਿਸ ਖੱਡੇ ਉੱਪਰ ਪਿਆ ਸੀ ਖੋਲ੍ਹ ਕੇ ਦੇਖ ਲੈਂਦਾ ਤਾਂ ਸ਼ਾਇਦ ਉਸਨੂੰ ਪਹਿਲੀ ਵਾਰ ਦੇ ਵਿੱਚ ਹੀ ਉਹ ਗਾਜਰ ਮਿਲ ਜਾਂਦੀ। ਸੋ ਇੱਕ ਇਹ ਸਮਝਾਉਣ ਦਾ ਵਿਸ਼ਾ ਹੈ ਕਿ ਜੇ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਤਾਂ ਇੱਕ ਨਾ ਇੱਕ ਦਿਨ ਅਸੀਂ ਜ਼ਰੂਰ ਆਪਣੇ ਜੋ ਆਪਣਾ ਟਾਰਗੇਟ ਹੈ, ਆਪਣਾ ਲਕਸ਼ ਹੈ ਜਾਂ ਆਪਣਾ ਗੋਲ ਹੈ, ਤਾਂ ਜ਼ਰੂਰ ਕਾਮਯਾਬ ਹੋਵਾਂਗੇ। ਤੀਸਰੀ ਗੱਲ ਜੋ ਸਾਨੂੰ ਸਿੱਖਣ ਨੂੰ ਮਿਲਦੀ ਹੈ, ਉਹ ਹੈ ਕਿ ਸਾਨੂੰ ਕਦੇ ਵੀ ਜਲਦੀ ਹਾਰ ਨਹੀਂ ਮੰਨਣੀ ਚਾਹੀਦੀ ਵੀ ਮੈਨੂੰ ਤਾਂ ਇੰਨੇ ਦਿਨ ਹੋ ਗਏ, ਇੰਨੇ ਮਹੀਨੇ ਹੋ ਗਏ, ਹਜੇ ਮੈਂ ਕਾਮਯਾਬ ਨਹੀਂ ਹੋਇਆ। ਇਹ ਇੱਕ Motivational video ਹੈ। ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ, ਰੱਬ ਰਾਖਾ।